ਕੰਵਰ ਗਰੇਵਾਲ ਗਾਉਣ ਲੱਗਿਆ, ਉਹਨੇ ਪਤਾ ਨਹੀਂ ਕਿਹੜੀ ਚੀਜ਼ ਦਾ ਨਸ਼ਾ ਕਰਿਆ। ਉਹਨੇ ਕਿਹਾ ਨਹੀਂ ਤਾਂ ਦੋ ਲੈ ਲਈ, ਉਹ ਗਾ ਦੇ। ਉਹਨੇ ਉਹ ਵੀ ਨਹੀਂ ਪੂਰਾ ਗਾਇਆ, ਉਹ ਵੀ ਵਿੱਚ ਹੀ ਰਹਿ ਗਿਆ ਤਾਂ ਭੁੱਲ ਗਿਆ। ਉਹਨੂੰ ਇੰਨੀ ਦੁਨੀਆ ਦੇਖਣ ਵਾਲੀ ਦੂਰੋਂ ਦੂਰੋਂ ਆਈ, ਸਾਰੇ ਉੱਥੇ ਉਹਨੂੰ ਨਸ਼ੇੜੀ, ਕਿਸੇ ਨੇ ਕਿਹਾ ਸੁੱਖਾ ਪੀਤਾ, ਕਿਸੇ ਨੇ ਕਿਹਾ ਸ਼ਰਾਬ ਪੀਤੀ ਹੈ। ਸਾਡਾ ਸਾਰਾ ਮੇਲਾ ਉਹ ਬੰਦਾ ਖਰਾਬ ਕਰਕੇ ਚਲੇ ਗਿਆ।
ਸ਼ੰਕਰਾ ਸ਼ੰਕਰਾ ਸ਼ੰਕਰਾ।
ਪੰਜਾਬੀ ਸਿੰਗਰ ਕੰਵਰ ਗਰੇਵਾਲ ਦੇ ਉੱਪਰ ਲੱਗੇ ਨਸ਼ਾ ਕਰਕੇ ਗਾਉਣ ਦੇ ਇਲਜ਼ਾਮ, ਵੀਡੀਓ ਵੀ ਹੋ ਰਿਹਾ ਹੈ ਵਾਇਰਲ। ਤੁਹਾਨੂੰ ਦੱਸ ਦਈਏ ਕਿ 17, 18, 19 ਮਈ ਨੂੰ ਪਿੰਡ ਸਲੇਮਪੁਰ ਬ੍ਰਾਹਮਣਾ ਪਟਿਆਲਾ ਦੇ ਵਿੱਚ ਇੱਕ ਦਰਗਾਹ ਦੇ ਵੱਲੋਂ ਮੇਲਾ ਕਰਾਇਆ ਗਿਆ ਸੀ, ਜਿਸ ਦੇ ਵਿੱਚ ਹੋਰ ਵੀ ਕਈ ਵੱਡੇ ਕਲਾਕਾਰ ਪਹੁੰਚੇ ਹੋਏ ਸਨ। ਤੁਹਾਨੂੰ ਦੱਸ ਦਈਏ ਕਿ ਦਰਗਾਹ ਦੇ ਮੁੱਖ ਸੇਵਾਦਾਰ ਪੰਮਾ ਸਾਈ ਦੇ ਵੱਲੋਂ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਸ਼ੇਅਰ ਕੀਤਾ ਗਿਆ ਹੈ, ਜਿਸ ਦੇ ਵਿੱਚ ਉਹ ਕੰਵਰ ਗਰੇਵਾਲ ਦੇ ਉੱਪਰ ਇਲਜ਼ਾਮ ਲਗਾ ਰਹੇ ਨੇ ਨਸ਼ਾ ਕਰਕੇ ਗਾਉਣ ਦੇ। ਪੰਮਾ ਸਾਈ ਦਾ ਕਹਿਣਾ ਹੈ ਕਿ ਕੰਵਰ ਗਰੇਵਾਲ ਨੇ ਪਹਿਲਾਂ ਧਾਰਮਿਕ ਗੀਤ ਤੋਂ ਸਟਾਰਟ ਕੀਤਾ ਤੇ ਉਸ ਤੋਂ ਬਾਅਦ ਕਿਸੇ ਨੂੰ ਵੀ ਕੋਈ ਸਮਝ ਨਹੀਂ ਲੱਗੀ ਕਿ ਉਹ ਕੀ ਗਾ ਰਹੇ ਨੇ। ਔਰ ਪੰਮੇ ਸਾਈ ਦੇ ਵੱਲੋਂ ਦਰਬਾਰ ਦੇ ਅਫੀਸ਼ੀਅਲ ਅਕਾਊਂਟ ਤੇ ਇੱਕ ਵੀਡੀਓ ਵੀ ਸ਼ੇਅਰ ਕੀਤਾ ਗਿਆ ਹੈ, ਜਿਸ ਦੇ ਵਿੱਚ ਕੰਵਰ ਗਰੇਵਾਲ ਸਟੇਜ ਦੇ ਉੱਪਰ ਗਾ ਰਹੇ ਨੇ, ਪਰ ਜਿਹੜੀਆਂ ਕੁਰਸੀਆਂ ਪਈਆਂ ਨੇ ਉਹ ਸਾਰੀਆਂ ਦੀਆਂ ਸਾਰੀਆਂ ਖਾਲੀ ਨੇ, ਲੋਕ ਉੱਠ ਕੇ ਚਲੇ ਗਏ। ਤੁਹਾਨੂੰ ਇਹ ਪੂਰਾ ਵੀਡੀਓ ਦਿਖਾਉਨੇ ਆ, ਹੋਰ ਕੀ ਕੁਝ ਕਿਹਾ ਮੁੱਖ ਸੇਵਾਦਾਰ ਪੰਮਾ ਸਾਈ ਨੇ, ਔਰ ਅੱਗੇ ਤੁਹਾਨੂੰ ਕੰਵਰ ਗਰੇਵਾਲ ਦਾ ਗਾਉਂਦੇ ਹੋਏ ਦਾ ਵੀਡੀਓ ਵੀ ਦਿਖਾਵਾਂਗੇ ਕਿ ਉਹਨਾਂ ਨੇ ਕਿਸ ਤਰੀਕੇ ਦੇ ਨਾਲ ਉਸ ਮੇਲੇ ਦੇ ਵਿੱਚ ਗਾਇਆ ਸੀ। ਪਰ ਉਸ ਤੋਂ ਪਹਿਲਾਂ ਤੁਸੀਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਪੰਜਾਬੀ ਮਿਊਜ਼ਿਕ ਇੰਡਸਟਰੀ ਦੀ ਹਰ ਇੱਕ ਵਾਇਰਲ ਖਬਰ ਨੂੰ ਦੇਖਣ ਦੇ ਲਈ। ਔਰ ਤੁਹਾਡਾ ਕੀ ਵਿਚਾਰ ਹੈ ਕੰਵਰ ਗਰੇਵਾਲ ਦੇ ਬਾਰੇ, comment ਕਰਕੇ ਜਰੂਰ ਦੱਸੋ ਜੇ, ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਹੋ ਖਵਾਜਾ ਜੀ ਮਹਾਰਾਜ ਦੀ 11ਵੀਂ ਵਾਲੀ ਸੱਚੀ ਸਰਕਾਰ ਦੀ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ, ਅੱਜ ਦਾ ਲਾਈਵ ਵੀ ਚੱਲਿਆ ਬਹੁਤ ਚੈਨਲਾਂ ਤੋਂ। ਅਸੀਂ ਬਹੁਤ ਧੰਨਵਾਦ ਕਰਦੇ ਹਾਂ ਸਾਰੇ ਸਾਡੇ ਵੀਰਾਂ ਦਾ, ਚੈਨਲ ਵਾਲਿਆਂ ਦਾ। ਕੰਵਰ ਗਰੇਵਾਲ ਗਾਉਣ ਲੱਗਿਆ, ਉਹਨੇ ਸ਼ੁਰੂਆਤ ਕਰੀ ਧਾਰਮਿਕ ਗਾਣਿਆਂ ਤੋਂ, ਬਹੁਤ ਵਧੀਆ ਲੱਗਿਆ, ਬਹੁਤ ਵਧੀਆ ਗਾ ਰਿਹਾ। ਪਰ ਉਹ ਤੋਂ ਬਾਅਦ ਉਹਨੇ ਪਤਾ ਨਹੀਂ ਕਿਹੜੀ ਚੀਜ਼ ਦਾ ਨਸ਼ਾ ਕਰਿਆ। ਉਹਨੇ ਕਿਆ ਨਹੀਂ ਕਰਿਆ, ਕਿਆ ਕਰਿਆ, ਉਹ ਸਾਨੂੰ ਨਹੀਂ ਪਤਾ। ਬਾਰ-ਬਾਰ ਉਹ ਮੂੰਹ ਵੀ ਧੋਂਦਾ, ਤੁਸੀਂ ਦੇਖ ਵੀ ਸਕਦੇ ਹੋ ਸਾਡੇ ਲਾਈਵ 'ਚ। ਦਰਬਾਰ ਸਲੇਮਪੁਰ ਲਾਈਵ ਹੈ ਫਿਰ YouTube ਤੇ। ਤੇ ਬਾਕੀ ਜਿੰਨੇ ਸਾਡੇ ਵੀਰ ਹੈ, ਇਹ ਸਾਰਿਆਂ ਦੇ ਚੈਨਲ ਹੈ, ਮੈਨੂੰ ਨਾਮ ਨਹੀਂ ਪਤਾ, ਉਹ ਅਸੀਂ ਉੱਤੇ ਵੀ ਸ਼ੇਅਰ ਕਰ ਦਾਂਗੇ ਅੱਗੇ। ਉਹ ਸਾਡੇ ਕੋਲ ਪੈਸੇ ਲੈ ਗਿਆ, 1 ਲੱਖ ਰੁਪਇਆ ਉਹਨੇ ਕੈਸ਼ ਪਵਾਇਆ, 3.5 ਲੱਖ ਰੁਪਇਆ ਉਹਨੇ ਸਾਤੋਂ ਕੈਸ਼ ਲਿਆ, 1 ਲੱਖ ਰੁਪਇਆ ਉਹਨੇ ਅਕਾਊਂਟ 'ਚ ਪਵਾਇਆ ਸਾਤੋਂ। ਉਹ ਪੈਸੇ ਵੀ ਲੈ ਗਿਆ ਤੇ ਉਹਨੇ ਕੋਈ ਵੀ ਗਾਣਾ, ਤੁਸੀਂ ਦੇਖ ਸਕਦੇ ਹੋ, ਇੱਕ ਗਾਣੇ ਦੀ ਮੈਂ ਰਿਕੁਐਸਟ ਕਰੀ ਸੀ ਉਹਨੂੰ ਵੀ ਟਿਕਟਾਂ ਦੋ ਲੈ ਲਈ, ਉਹ ਗਾ ਦੇ। ਉਹਨੇ ਉਹ ਵੀ ਨਹੀਂ ਪੂਰਾ ਗਾਇਆ, ਉਹ ਵੀ ਵਿੱਚ ਹੀ ਰਹਿ ਗਿਆ ਤਾਂ ਭੁੱਲ ਗਿਆ। ਸਾਡਾ ਇੰਨਾ ਕੁ ਖਰਚਾ ਹੋਇਆ ਟੈਂਟ ਤੇ, ਲਾਈਟਾਂ ਤੇ, ਹੋਰ ਸਾਡੀ ਸਿਕਿਉਰਿਟੀ। ਉਹਨੂੰ ਇੰਨੀ ਦੁਨੀਆ ਦੇਖਣ ਵਾਲੀ ਦੂਰੋਂ ਦੂਰੋਂ ਆਈ, ਸਾਰੇ ਉੱਥੇ ਉਹਨੂੰ ਨਸ਼ੇੜੀ, ਕਿਸੇ ਨੇ ਕਿਹਾ ਸੁੱਖਾ ਪੀਤਾ, ਕਿਸੇ ਨੇ ਕਿਹਾ ਸ਼ਰਾਬ ਪੀਤੀ ਹੈ। ਸਾਡਾ ਸਾਰਾ ਮੇਲਾ ਉਹ ਬੰਦਾ ਖਰਾਬ ਕਰਕੇ ਚਲੇ ਗਿਆ। ਸਾਡੇ ਦਿਲ ਨੂੰ ਇੰਨੀ ਕੁ ਠੇਸ ਪਹੁੰਚੀ ਹੈ ਵੀ ਅਸੀਂ ਕਿ ਤੁਹਾਡੇ ਕੈਮਰੇ ਸਾਹਮਣੇ ਖੜੇ ਹਾਂ, ਸਾਤੋਂ ਅੱਜ ਖੜ ਨਹੀਂ ਹੁੰਦਾ। ਉਹ ਇੰਨਾ ਕੁ ਸਾਡਾ ਨੁਕਸਾਨ ਕਰ ਗਿਆ, ਲੱਖਾਂ 'ਚ ਸਾਡਾ ਨੁਕਸਾਨ ਕਰਕੇ ਗਿਆ। ਜਿਹੜੀ ਉਹਤੇ ਬਣਦੀ ਕਾਰਵਾਈ ਅਸੀਂ ਕਰਾਂਗੇ, ਜੇ ਸਾਨੂੰ ਕੋਰਟ ਤੱਕ ਜਾਣਾ ਪਿਆ ਤਾਂ ਅਸੀਂ ਕੋਰਟ ਤੱਕ ਵੀ ਜਾਵਾਂਗੇ। ਸਾਡੀ ਉਹ ਪੇਮੈਂਟ ਅਸੀਂ ਉਹਤੇ ਵਾਪਸ ਲਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਹੋ ਪੀਰਾਂ ਫਕੀਰਾਂ।
ਸ਼ੰਕਰਾ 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 ਸ਼ੰਕਰਾ।